ਪੀੜ੍ਹੀ ਦਰ ਪੀੜ੍ਹੀ sikhi ਕਾਤੋਂ ਘਟਦੀ ਜਾਂਦੀ ਐ? ਕਿਉਂ ਦਸਤਾਰ ਬੱਚਿਆਂ ਦੇ ਸਿਰਾਂ ਤੋਂ ਹਟਦੀ ਜਾਂਦੀ ਐ? ਨੀਹਾਂ ਦੇ ਵਿੱਚ ਚਿਣੇ ਗਏ ਤੇ ਜ਼ੁਲਮ ਨਾਲ ਖਹਿ ਜਾਂਦੇ, ਇੱਕ ਅੱਜ ਕੱਲ ਸਾਡੇ ਬੱਚੇ ਨਾਈ ਅੱਗੇ ਬਹਿ ਜਾਂਦੇ। ਨੌਜਵਾਨ ਵੀਰਾਂ ਨੇ ਵੀ ਭੇਸ ਵਟਾਇਆ ਏ, ਕਈਆਂ ਨੇ ਤਾਂ ਨਾਂ ਦੇ ਪਿੱਛੋਂ ਸਿੰਘ ਹਟਾਇਆ ਏ। ਇਹ ਭੁੱਲ ਗਏ ਕਿੱਦਾਂ ਮੀਰ ਮੰਨੂ ਨੇ, ਉਹ ਇਹ ਭੁੱਲ ਗਏ ਕਿੱਦਾਂ ਮੀਰ ਮੰਨੂ ਨੇ ਸੀਸ ਚੀਰੇ ਨੇ। ਜੋ ਕਲਗੀਧਰ ਨੇ ਸਾਜੀ ਸੀ, ਕੀ ਇਹ ਉਸ ਕੌਮ ਦੇ ਹੀਰੇ ਨੇ? ਜੋ ਕਲਗੀਧਰ ਨੇ ਸਾਜੀ ਸੀ, ਕੀ ਇਹ ਉਸ ਕੌਮ ਦੇ ਹੀਰੇ ਨੇ? ਹੱਥ ਦੇ ਵਿੱਚ ਕੜਾ ਤਾਂ ਹੈ ਪਰ ਟੌਰ ਦਿਖਾਉਣ ਲਈ, ਹੱਥ ਦੇ ਵਿੱਚ ਕੜਾ ਤਾਂ ਹੈ ਪਰ ਟੌਰ ਦਿਖਾਉਣ ਲਈ, ਖੰਡਾ ਕਿਰਪਾਨ ਤਾਂ ਬਣ ਗਿਆ ਲੌਕਟ ਗਲਾਂ 'ਚ ਪਾਉਣ ਲਈ। ਕਿਰਪਾਨ ਵੀ ਛੋਟੀ ਹੁੰਦੀ ਹੁੰਦੀ ਚਾਕੂ ਬਣ ਗਈ ਏ। ਮੈਂ ਅਰਜ਼ ਕਰਾਂ ਮੇਰੇ ਅੰਮ੍ਰਿਤਧਾਰੀ।